ਭਾਜੀ।
ਰਿਸਪੌਂਸ ਮਿਲਿਆ, ਇਸ ਰਿਸਪੌਂਸ ਨੂੰ ਕਿੱਦਾਂ ਦੇਖਦੇ ਹੋ?
ਇਹ ਕਿਰਪਾ ਗੁਰੂ ਮਹਾਰਾਜ ਦੀ, ਉਹਨਾਂ ਦੀ ਕਿਰਪਾ ਹੈ, ਇਸ ਧਰਤੀ ਦੀ ਕਿਰਪਾ ਹੈ ਔਰ ਇਹ ਜਿਹੜਾ ਰਿਸਪੌਂਸ ਹੈ ਸਾਡੇ 'ਚ ਪਾਵਰ ਦਿੰਦਾ ਹੈ ਸਾਨੂੰ। ਔਰ ਇਹਨਾਂ ਦੀ ਟਿਕਟ ਹੈ ਜਿਹੜੇ ਆਏ ਨੇ, ਇਹ ਮੇਰੀ ਟਿਕਟ ਨਹੀਂ ਗੀ, ਇਹਨਾਂ ਨੂੰ ਮਿਲੀ ਹੈ, ਇਸ ਨਗਰੀ ਨੂੰ ਮਿਲੀ ਟਿਕਟ ਹੈ। ਉਹ ਆਪਣੀ ਟਿਕ ਆਪਣੇ ਇੱਕ ਦਾਸ ਨੂੰ ਸਿਰਫ ਰਿਸੀਵ ਕਰ ਲਿਆ। ਮੈਂ ਸ਼ੁਕਰੀਆ ਅਦਾ ਕਰਦਾ ਉਹਨਾਂ ਸਾਰਿਆਂ ਦਾ।
ਅੱਜ ਖੁਸ਼ ਜੇ ਕਿ ਇਮੋਸ਼ਨਲ ਜੇ? ਇਮੋਸ਼ਨਲ ਜੇ ਥੋੜੇ ਜੇ?
ਫਿਰ ਜਦੋਂ ਇੱਕ ਆਮ ਘਰ ਦੇ ਬੱਚੇ ਨੂੰ ਜਦੋਂ ਯਾਰ ਬਸ।
ਲੋਕ ਲੋਕ ਭਾਵੁਕ ਨੇ। ਕਦੀ ਜ਼ਿੰਦਗੀ ਸੋਚਿਆ ਸੀ ਇੰਨਾ ਰਿਸਪੌਂਸ ਮਿਲੇਗਾ? ਕਦੀ ਜ਼ਿੰਦਗੀ ਸੋਚਿਆ ਸੀ ਇੰਨਾ ਰਿਸਪੌਂਸ ਮਿਲੇਗਾ?
ਇੱਕ ਕੱਚੇ ਕੋਠਿਆਂ 'ਚੋਂ ਪਲਣ ਵਾਲਾ ਮੁੰਡਾ, ਕਿਸਾਨੀ ਕਰਨ ਵਾਲਾ, ਛੋਟਾ ਮੋਟਾ ਵਪਾਰ ਕਰਨ ਵਾਲਾ ਇੱਥੋਂ ਤੱਕ ਪਹੁੰਚੂਗਾ ਔਰ ਲੋਕ ਦੁਬਾਰਾ ਦੁਬਾਰਾ ਪਹੁੰਚਾਉਣਗੇ। ਸ਼ੁਕਰ ਅਕਾਲ ਪੁਰਖ ਦਾ, ਇਸ ਧਰਤੀ ਦਾ ਸ਼ੁਕਰ।
ਵੱਡੇ ਵੱਡੇ ਸਟਾਰਸ ਨੂੰ welcome ਨਹੀਂ ਹੁੰਦਾ, ਲੇਕਿਨ ਤੁਹਾਡਾ welcome ਬਹੁਤ ਜ਼ਬਰਦਸਤ ਹੈ।
ਇਹ ਇਹ ਗੁਰੂ ਨਗਰੀ ਦਾ, ਇਹ ਪ੍ਰਮਾਤਮਾ ਦੀ ਮਰਜ਼ੀ ਆ। ਮੇਰਾ ਮੇਰਾ ਕੁਝ ਨਹੀਂਗਾ, ਪ੍ਰਮਾਤਮਾ ਦੀ ਮਰਜ਼ੀ ਆ, ਪ੍ਰਮਾਤਮਾ ਦੀ ਮਰਜ਼ੀ।
ਸੇਵਾ ਵਧੀ ਗਈ, ਜ਼ਿੰਮੇਵਾਰੀ ਵਧੀ ਹੈ ਕਿ ਜ਼ਿੰਮੇਵਾਰੀ ਘਟੀ ਹੈ?
ਵੱਧਦੀ ਆ, ਵੱਧਦੀ ਆ, ਵੱਧਦੀ ਆ, ਵੱਧਦੀ ਆ, ਵਧੂਗੀ, ਵਧੂਗੀ, ਜ਼ਿੰਮੇਵਾਰੀ ਵਧੂਗੀ। ਲੋਕ ਵਿਸ਼ਵਾਸ ਕਰਨਗੇ, ਹੋਰ ਤਨਦੇਹੀ ਨਾਲ ਕੰਮ ਕਰਾਂਗੇ, ਹੋਰ ਤਨਦੇਹੀ ਨਾਲ।
ਇੰਨਾ ਸੋਚਿਆ ਸੀ ਵਾਰਮ welcome ਬਾਰੇ ਕਦੀ?
ਕਦੀ ਯਾਰ ਕਿੱਥੇ ਸੋਚ ਸਕਦਾ ਇੱਕ ਆਮ ਘਰ ਦਾ ਮੁੰਡਾ, ਕਿੱਥੇ ਸੋਚ ਸਕਦਾ? ਇਹ ਤੇ ਇਹਦੇ ਰੱਬ ਦੀ ਕਿਰਪਾ ਆ, ਇਹ ਲੋਕਾਂ ਦੀ ਕਿਰਪਾ ਹੈ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਵੇਖ ਸਕਦੇ ਹੋ ਤੁਸੀਂ ਭਾਵੁਕ ਸ਼ਨ ਭਾਵੁਕ ਸ਼ਨ ਨਜ਼ਰ ਆਏ ਅੱਜ ਸਾਂਸਦ ਗੁਰਜੀਤ ਸਿੰਘ ਔਜਲਾ। ਤੁਸੀਂ ਵੇਖ ਸਕਦੇ ਹੋ ਭਾਵੁਕ ਹੁੰਦੇ ਨਜ਼ਰ ਆਏ। ਤਾਂ ਉਹਨਾਂ ਨੇ ਕਿਹਾ ਕਿ ਅੱਖਾਂ 'ਚ ਹੰਝੂ ਸੀ ਇਸ ਗੱਲ ਦੇ ਕਿ ਉਹਨਾਂ ਨੇ ਕਿਹਾ ਕਿ ਅੱਜ ਉਹ ਬਹੁਤ ਭਾਵੁਕ ਨੇ। ਜਿਸ ਤਰ੍ਹਾਂ ਦਾ welcome ਉਹਨਾਂ ਨੂੰ ਕੀਤਾ ਗਿਆ, ਇਸ ਤਰ੍ਹਾਂ ਦਾ welcome ਤੁਸੀਂ ਉਹਨਾਂ ਨੇ ਸੋਚਿਆ ਨਹੀਂ ਸੀ ਕਦੀ ਜ਼ਿੰਦਗੀ 'ਚ ਉਹਨਾਂ ਨੂੰ ਇੱਦਾਂ ਦਾ welcome ਮਿਲੇਗਾ, ਲੇਕਿਨ ਅੱਜ ਉਹ ਖੁਸ਼ ਨੇ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ।